ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਜੋ ਡਿਬਰੂਗੜ੍ਹ ਦੇ ਹਾਲਾਤ ਬਣੇ ਹੋਏ ਸਿੰਘਾਂ ਦੇ, ਭੁੱਖ ਹੜਤਾਲ ਤੇ ਬੈਠੇ ਆ ਸਿੰਘ, ਛੇ ਦਿਨ ਹੋ ਚੱਲੇ ਅੱਜ, ਤੇ ਵਿੱਚੋਂ ਦੋ ਤਿੰਨ ਸਿੰਘਾਂ ਦੀ ਹਾਲਤ ਖਰਾਬ ਆ, ਜਾਂ ਬਸੰਤ ਸਿੰਘ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਆ। ਜੋ ਪਰਸੋਂ ਇਹ ਡੀਸੀ ਨੂੰ ਅਸੀਂ ਮਿਲੇ ਸੀਗੇ, ਜਾ ਕੇ ਮੰਗ ਪੱਤਰ ਦਿੱਤਾ ਸੀਗਾ, ਪਰ ਡੀਸੀ ਨੇ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਇਹਨਾਂ ਨੇ ਕੋਈ ਕਰਨੀ ਆ। ਆਪਾਂ ਨੂੰ ਪਹਿਲਾਂ ਹੀ ਪਤਾ ਸੀਗਾ, ਪਰ ਅਸੀਂ ਸੋਚਿਆ ਇੱਕ ਵਾਰੀ ਚਲੋ ਕਰਕੇ ਦੇਖ ਲਈਏ, ਪੁੱਛ ਲਈਏ ਇਹਨਾਂ ਨੂੰ, ਪਰ ਇਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਕੱਲ੍ਹ ਵੀ ਇਹਨਾਂ ਨੂੰ ਅਸੀਂ ਫੋਨ ਕਰਦੇ ਰਹੇ ਹਾਂ, ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ ਸਾਨੂੰ। ਇਹ ਸਿੱਖਾਂ ਨਾਲ ਇਹ ਜਿਹੜੇ ਦੋਹਰੇ ਕਾਨੂੰਨ ਆ, ਜਿਹੜੀ ਦੋਹਰੀ ਰਣਨੀਤੀ ਜਿਹੜੀ ਸਿੱਖਾਂ ਨਾਲ ਇਹ ਖੇਡਦੇ ਆ ਜਾਂ ਸਿੱਖਾਂ ਦਾ ਸ- ਜਵਾਨੀ ਦਾ ਸ਼ਿਕਾਰ ਖੇਡਣਾ ਚਾਹੁੰਦੇ ਆ, ਇਹ ਇਹ ਬਸ ਉਹੀ ਕਰ ਰਹੇ ਆ। ਕੱਲ੍ਹ ਵੀ ਆਪਾਂ ਨੂੰ ਪਤਾ ਜਿਵੇਂ ਬਾਰਡਰ ਤੇ ਜੋ ਇਹਨਾਂ ਨੇ ਕੀਤਾ ਵਾ ਕਿਸਾਨੀ ਧਰਨੇ ਦੇ ਦੌਰਾਨ, ਸ਼ਾਂਤਮਈ ਕਿਸਾਨਾਂ ਦੇ ਜਿਹੜੇ ਇਹਨਾਂ ਨੇ ਅ, ਦੋ ਮੁੰਡੇ ਸ਼ਹੀਦ ਕਰਤੇ ਆ ਤੇ ਬਾਕੀ ਫੱਟੜ ਕਰਤੇ ਕਿੰਨੇ, ਉਹਨਾਂ ਦਾ ਪਤਾ ਹੀ ਨਹੀਂ ਆ ਕਿੰਨੇ ਕੁ ਕਰਤੇ, ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਇਹ ਸਿਰਫ ਪੰਜਾਬ ਦੇ ਲਈ ਇਹੋ ਜਿਹੇ ਕਾਨੂੰਨ ਤੇ ਪੰਜਾਬ ਦੇ ਲਈ ਇਹੋ ਜਿਹੀਆਂ ਸਾਰਾ ਕੁਛ ਪੰਜਾਬ ਦੇ ਲਈ ਆ, ਹੋਰ ਕਿਸੇ ਵਾਸਤੇ ਨਹੀਂ ਹੈਗਾ। ਘੱਟ ਗਿਣਤੀਆਂ ਦੀ ਇੱਥੇ ਜੋ ਸ਼ੋਸ਼ਣ ਹੋ ਰਿਹਾ ਘੱਟ ਗਿਣਤੀਆਂ ਦੇ ਨਾਲ, ਉਹ ਸਾਰਾ ਕੁਛ ਪੰਜਾਬ ਦੇ ਲਈ ਆ, ਪੰਜਾਬ ਦੇ ਨੌਜਵਾਨੀ ਲਈ ਆ। ਸਿੱਖਾਂ ਦੇ ਜੇ ਕੋਈ ਮ- ਮਾੜੀ ਮੋਟੀ ਗੱਲ ਹੁੰਦੀ ਆ ਤੇ ਉਹਨੂੰ ਬਣਾ ਕੇ ਅ, ਉਹਨੂੰ ਨੈਸ਼ਨਲ ਐਕਟ ਲਗਾ ਦਿੱਤਾ ਜਾਂਦਾ, ਸਿਕਿਉਰਿਟੀ ਐਕਟ ਲਗਾ ਦਿੱਤਾ ਜਾਂਦਾ ਵਾ। ਤੇ ਜੇ ਉਹ ਨੂੰਹ ਦੇ ਵਿੱਚ ਜਾਂ ਮਣੀਪੁਰ 'ਚ ਇੰਨਾ ਕੁਛ ਹੋਇਆ, ਉੱਥੇ ਕਿਤੇ ਇਹਨਾਂ ਨੇ ਕਿ ਬੰਦੇ ਨੂੰ ਇਹਨਾਂ ਨੇ ਸੱਤ ਦਿਨ ਵੀ ਅੰਦਰ ਨਹੀਂ ਰੱਖਿਆ, ਸੱਤਾਂ ਦਿਨਾਂ ਬਾਅਦ ਜ਼ਮਾਨਤਾਂ ਦੇ ਕੇ ਬਾਹਰ ਕੱਢ ਦਿੱਤਾ। ਇਸ ਤੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਕਿ ਆਪਾਂ ਇਸ ਦੇਸ਼ 'ਚ ਗੁਲਾਮ ਆ। ਬਾਕੀ ਮਰਨ ਤੋਂ ਨਾ ਤੇ ਉਹ ਸਿੰਘ ਡਰਦੇ ਆ ਤੇ ਨਾ ਅਸੀਂ ਡਰਦੇ ਆ ਪਰਿਵਾਰ, ਪਰ ਮਰਨਾ ਇਹ ਆ ਕਿ ਲੁਕ ਲੁਕ ਕੇ ਜਿਹੜੀਆਂ ਚਾਲਾਂ ਖੇਡਦੇ ਨਾ ਖੇਡਣ। ਸਿੱਧਾ ਜੇ ਜੋ ਇਹਨਾਂ ਨੇ ਕਰਨਾ ਫਿਰ ਸਿੱਧਾ ਸਾਨੂੰ ਕਹਿ ਦੇਣ, ਮਾਰ ਦੇਣ, ਗੋਲੀ ਮਾਰ ਦੇਣ ਲਿਆ ਕੇ ਇੱਥੇ। ਪਰ ਉੱਥੇ ਉਹਨਾਂ ਨੇ ਭੋਜਨ ਤਿਆਗਿਆ, ਅਰਦਾਸ ਕਰਕੇ ਉਹਨਾਂ ਨੇ ਛੱਡਿਆ ਵਾ ਸਾਰਾ ਭੋਜਨ, ਤੇ ਉਹਨਾਂ ਨੇ ਪੰਜਾਬ ਆਣ ਕੇ ਛਕਣਾ ਵਾ। ਬਾਕੀ ਆਪ ਸਾਰੀ ਸਾਧ ਸੰਗਤ ਅੱਗੇ ਬੇਨਤੀ ਆ ਕਿ ਇਹ ਪੰਥ ਦੀ ਲੜਾਈ ਆ, ਕੋਈ ਨਿੱਜੀ ਲੜਾਈ ਨਹੀਂ ਹੈਗੀ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰੇ ਜਿੰਨੇ ਵੀ ਪੰਥ ਦੇ ਹ- ਅ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਆ, ਜਾਂ ਜਿੰਨੀਆਂ ਵੀ ਸ਼ਖਸੀਅਤਾਂ ਵਾ, ਜਿੰਨੇ ਸਾਡੇ ਆਪਣੇ ਦਲ ਪੰਥ ਆ, ਜਿੰਨੇ ਵੀ ਆਪਣੇ ਅ, ਬਜ਼ੁਰਗ ਆ, ਸਾਰੇ ਸਿਆਣੇ ਆ ਸਾਡੇ ਤੋਂ, ਉਹ ਸਾਰੇ ਨਾਲ ਚੱਲਣ, ਅੱਗੇ ਲੱਗ ਕੇ ਚੱਲਣ, ਤੇ ਆਪਾਂ ਕੋਈ ਨਾ ਕੋਈ ਸੰਘਰਸ਼ ਵਿੱਢ ਕੇ ਤੇ ਆਪਾਂ ਉਹਨਾਂ ਸਿੰਘਾਂ ਨੂੰ ਪੰਜਾਬ ਲੈ ਕੇ ਆ ਸਕੀਏ। ਇਹ ਆਖਰੀ ਮੌਕਾ ਵਾ, ਬਾਰ-ਬਾਰ ਇਹੋ ਜਿਹੇ ਮੌਕੇ ਨਹੀਂ ਮਿਲਦੇ। ਅੱਗੇ ਆਪਾਂ ਦੀਪ ਸਿੱਧੂ ਨੂੰ ਤੇ ਗਵਾ ਹੀ ਚੁੱਕੇ ਹਾਂ, ਆਪਾਂ ਨੂੰ ਪਤਾ। ਤੇ ਆਪਾਂ ਜੇ ਕੋਈ ਕੌਮ ਦੀ ਗੱਲ ਕਰਨ ਵਾਲਾ ਨੌਜਵਾਨ ਆ ਤਾਂ ਆਪਾਂ ਉਹਨੂੰ ਵੀ ਗਵਾ ਕੇ ਨਾ ਬਹਿ ਜਾਈਏ, ਕਿਉਂਕਿ ਬਾਅਦ ਦੇ ਵਿੱਚ ਆਪਾਂ ਭੋਗਾਂ ਤੇ ਇਕੱਠ ਕਰ ਲੈਂਦੇ ਹਾਂ, ਪਰ ਅ, ਇਸ ਵੇਲੇ ਕੋਈ ਨਹੀਂ ਖੜਾ ਹੁੰਦਾ। ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਅਕਾਲ ਤਖਤ ਤੇ ਵੱਧ ਤੋਂ ਵੱਧ ਪਹੁੰਚੋ ਤੇ ਉੱਥੇ ਪਹੁੰਚ ਕੇ ਆਪਾਂ ਕੋਈ ਨਾ ਕੋਈ ਬਹਿ ਕੇ ਆਪਾਂ ਸਾਰੀ ਸੰਗਤ ਕੋਈ ਨਾ ਕੋਈ ਫੈਸਲਾ ਲਈਏ, ਜਿਹਦੇ ਨਾਲ ਇਹਨਾਂ ਨੂੰ ਹਕੂਮਤ ਨੂੰ ਪਤਾ ਲੱਗੇ ਕਿ ਹਾਂ ਇਹ ਇਕੱਠੇ ਆ ਸਿੰਘ। ਕਿਉਂਕਿ ਨਹੀਂ ਤੇ ਇਹਨਾਂ ਨੂੰ ਇਹ ਇਹੀ ਸੋਚਦੇ ਆ ਕਿ ਇਹ ਚਾਰ ਬੰਦੇ ਆ, ਇਹਨਾਂ ਦੇ ਕਿ ਚੌਹਾਂ ਬੰਦਿਆਂ ਦੇ ਮੂੰਹ ਚੌਹਾਂ ਪਾਸਿਆਂ ਵੱਲ ਵੱਖਰੇ ਵੱਖਰੇ ਆ, ਇਸ ਕਰਕੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸਿੱਖ ਭਾਵੇਂ ਜੋ ਕੋਈ ਧਰਨੇ ਲਾ ਕੇ ਬੈਠਣ, ਭਾਵੇਂ ਜੋ ਕਿਸਾਨੀ ਮੋਰਚੇ ਤੇ ਆਪਾਂ ਵੇਖਿਆ ਕੀ ਹੋ ਰਿਹਾ ਵਾ। ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਆਪਾਂ ਇਕੱਠੇ ਹੋਈਏ ਇੱਕ ਨਿਸ਼ਾਨ ਸਾਹਿਬ ਥੱਲੇ ਤੇ ਕੋਈ ਨਾ ਕੋਈ ਅਜਿਹਾ ਫੈਸਲਾ ਲੈ ਸਕੀਏ ਜਿਹਦੇ ਨਾਲ ਪੰਜਾਬ ਦੀ ਜਵਾਨੀ ਬਚੇ, ਪੰਜਾਬ ਦੀ ਜਵਾਨੀ ਦਾ ਸ਼ਿਕਾਰ ਇੱਦਾਂ ਨਾ ਖੇਡਿਆ ਜਾਵੇ, ਨਾ ਇੱਦਾਂ ਰੋਜ਼-ਰੋਜ਼ ਸਾਨੂੰ ਤੰਗ ਕੀਤਾ ਜਾਵੇ। ਇਸ ਕਰਕੇ ਸਾਰੀ ਸੰਗਤ ਅਕਾਲ ਤਖਤ ਤੇ ਪਹੁੰਚੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।